ਦੋਸਤੋ, ਮੈਂ ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣੇ ਦੇ ਸਾਰੇ ਆਪਣੇ ਸਤਿਕਾਰਯੋਗ ਵੱਡੇ ਛੋਟੇ ਲੀਡਰ ਸਾਹਿਬਾਨ, ਕਾਰਜਕਰਤਾ ਦੇ ਧਿਆਨ 'ਚ ਇੱਕ ਗੱਲ ਲਿਆਉਣੀ ਚਾਹੁੰਦਾ। ਜਿਸ ਢੰਗ ਦੇ ਨਾਲ ਇਹ ਗੱਲ ਬਾਰ-ਬਾਰ ਵਾਇਰਲ ਕੀਤੀ ਜਾ ਰਹੀ ਹੈ ਕਿ ਲੁਧਿਆਣਾ ਭਾਜਪਾ ਦੇ ਅਧਿਅਕਸ਼ ਰਜਨੀਸ਼ ਧੀਮਾਨ ਜੀ ਨੂੰ ਨਿਯੁਕਤ ਕਰਤਾ ਗਿਆ। ਦੇਖੋ, ਇਸ ਤਰ੍ਹਾਂ ਸਾਡੀ ਪਾਰਟੀ ਕੈਡਰ ਬੇਸ ਪਾਰਟੀ ਹੈ, ਕਾਰਜਕਰਤਾ ਦੀ ਪਾਰਟੀ ਹੈ। ਸੰਗਠਨ ਜੋ ਨਿਰਣੈ ਲੈਂਦਾ, ਜਿਹਨੂੰ ਲਗਾਉਂਦਾ, ਉਹੀ ਲੱਗਦਾ। ਇਸ ਢੰਗ ਦੇ ਨਾਲ ਉਹ ਨਿਰਣੈ ਸੰਗਠਨ ਨੇ ਲੈਣਾ ਹੁੰਦਾ। ਹਜੇ ਤੱਕ ਕੋਈ ਇਸ ਤਰ੍ਹਾਂ ਦਾ ਨਿਰਣੈ ਹੋਇਆ ਨਹੀਂ, ਲੇਕਿਨ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਫੈਲਾ ਕੇ ਇੱਕ ਤਰ੍ਹਾਂ ਦੀ ਕਾਰਜਕਰਤਾ ਦੇ ਮਨ 'ਚ ਤੁਸੀਂ ਭ੍ਰਾਂਤੀ ਫੈਲਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਮੈਂ ਇੱਕ ਸੰਗਠਨ ਦਾ, ਆਰਗੇਨਾਈਜੇਸ਼ਨ ਦਾ ਸਿਪਾਹੀ ਹਾਂ। ਪਾਰਟੀ ਨੇ ਜੋ ਨਿਰਣੈ ਲੈਣਾ, ਉਹਦੇ ਮੁਤਾਬਕ ਅਸੀਂ ਸਾਰਿਆਂ ਨੇ ਵਚਨਬੱਧ ਹਾਂ। ਸੋ ਇਹ ਜਿਹੜੀ ਭ੍ਰਾਂਤੀ ਫੈਲ ਰਹੀ ਆ, ਹਜੇ ਤੱਕ ਸਾਡੀ ਹਾਈ ਕਮਾਨ ਨੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਪੈਂਡਿੰਗ ਨੇ, ਉਹਨਾਂ ਦੇ ਬਾਰੇ ਕੋਈ ਨਿਰਣੈ ਨਹੀਂ ਲਿਆ। ਜਦੋਂ ਨਿਰਣੈ ਆਏਗਾ ਤੇ ਉਹ ਸਾਨੂੰ ਸਾਰਿਆਂ ਨੂੰ ਸਿਰ ਮੱਥੇ ਹੋਏਗਾ। ਸੋ ਇਸ ਕਰਕੇ ਸਾਨੂੰ ਇਹਦੇ ਉੱਤੇ ਕੋਈ ਵੀ ਹਜੇ ਟਿੱਪਣੀ ਨਹੀਂ ਕਰਨੀ ਚਾਹੀਦੀ।